ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਗੁਰਦਾਸਪੁਰ ਤੋਂ ਤ੍ਰਿਮੋ ਚੌਂਕ ਦੇ ਵਿੱਚ, ਜੋ ਕਿ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਦੇ ਬਿਲਕੁਲ ਸਾਹਮਣੇ ਜਿਹੜਾ ਆ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਸਮਿਤੀ ਪੰਜਾਬ ਤੇ ਸ਼ਹਿਰੀ ਕਮੇਟੀ ਵੱਲੋਂ ਜਿਹੜਾ ਆ ਚਾਹ ਦੇ ਲੰਗਰ ਜਿਹੜੇ ਆ ਉਹ ਚੱਲਦੇ ਪਏ ਆ ਤੇ ਚਾਹ ਦੇ ਲੰਗਰ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਆ। ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅ, ਠੰਡ ਜਿਹੜੀ ਹੈ ਵੱਧ ਚੁੱਕੀ ਹੈ ਲਗਾਤਾਰ, ਜਿਹੜੀ ਹੈ ਅ, ਠੰਡ ਦੇ ਅ, ਜਿਹੜੇ ਆ ਉਹ ਅ, ਦਿਨ ਚੱਲਦੇ ਪਏ ਨੇ ਤੇ ਫਿਲਹਾਲ ਕੱਲ੍ਹ ਤੋਂ ਜਿਹੜੀ ਹੈ ਬਰਸਾਤ ਹੋ ਕੇ ਹਟੀ ਹੈ ਤੇ ਠੰਡ ਅੱਜ ਜਿਹੜੀ ਹੈ ਧੁੰਦ ਵੀ ਕਾਫੀ ਜ਼ਿਆਦਾ ਅ, ਪਈ ਸੀ, ਜਿਹੜੀ ਕਿ ਠੰਡ ਹਰ ਸਾਲ ਜਿਹੜਾ ਆ ਅ, ਸੰਮਤੀ ਪੰਜਾਬ ਵੱਲੋਂ ਗੁਰੂ ਨਾਭਾ ਦਾਸ ਜੀ ਸੰਮਤੀ ਪੰਜਾਬ ਤੇ ਸ਼ਹਿਰੀ ਕਮੇਟੀ ਵੱਲੋਂ ਜਿਹੜਾ ਆ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ, ਜਿਹਦੇ 'ਚ ਸਾਡੇ ਮਾਨਯੋਗ ਵੀਰ ਜੀ ਅ, ਜੁਧਵੀਰ ਭਾਜੀ ਤੇ ਸਾਡੇ ਰਮੇਸ਼ ਕਾਲੀ ਜੀ ਤੇ ਉਹਨਾਂ ਦੀ ਸਾਰੀ ਅ, ਜਿਹੜੀ ਸ਼ਹਿਰ ਦੀ ਟੀਮ ਆ ਉਹ ਰਲ ਕੇ ਜਿਹੜਾ ਆ ਇਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੇ। ਗਰਮੀਆਂ ਦੇ ਵਿੱਚ ਬੜੇ ਹੀ ਅ, ਹਰਸ਼ੋੱਲਾਸ ਦੇ ਨਾਲ ਜਿਹੜਾ ਆ ਅ, ਰੋਹ ਦੇ ਲੰਗਰ ਲਗਾਏ ਗਏ ਸੀ ਤੇ ਚਾਹ ਦਾ ਲੰਗਰ ਵੀ ਜਿਹੜਾ ਹੁਣ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆ ਲਗਾ ਦਿੱਤਾ ਆ। ਤੇ ਸ਼ਹਿਰੀ ਕਮੇਟੀ ਦੀ ਜਿੰਨੀ ਵੀ ਟੀਮ ਆ ਉਹ ਸਾਰੀ ਦੀ ਸਾਰੀ ਜਿਹੜਾ ਆ ਉਹ ਚਾਹ ਦੀ ਜਿਹੜੀ ਸੇਵਾ ਆ ਕਰਦੀ ਪਈ ਹੈ ਤੇ ਆਉਣ ਜਾਣ ਵਾਲਿਆਂ ਸੰਗਤਾਂ ਵਾਸਤੇ ਜਿਹੜਾ ਆ ਉਹ ਚਾਹ ਦੇ ਲੰਗਰ ਲਗਾਏ ਹੋਏ ਨੇ। ਸਾਡੇ ਨਾਲ ਇਸ ਟਾਈਮ ਜਿਹੜਾ ਆ ਅ, ਸੰਮਤੀ ਪੰਜਾਬ ਗੁਰੂ ਨਾਭਾ ਦਾਸ ਜੀ ਸੰਮਤੀ ਪੰਜਾਬ ਦੇ ਅ, ਜਿਹੜੇ ਚੇਅਰਪਰਸਨ ਪ੍ਰਧਾਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਬਾਈ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਫੇਰ ਚਾਹ ਦੇ ਲੰਗਰ ਇਸੇ ਹੀ ਚੌਂਕ ਨਵਦੀਪ ਅਸ਼ੋਕ ਚੱਕਰ ਦੇ ਗੇਟ ਦੇ ਨਾਲ ਹੀ ਇੱਥੇ ਚਾਹ ਦੇ ਲੰਗਰ ਲੱਗਦੇ ਆ ਔਰ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਿਮਿਤ ਅੱਜ ਫੇਰ ਸ਼ਹਿਰ ਦੀ ਕਮੇਟੀ ਦੇ ਜਿੰਨੇ ਵੀ ਅਹੁਦੇਦਾਰ ਨੇ ਸਾਰਿਆਂ ਨੇ ਰਲ ਮਿਲ ਕੇ ਤੇ ਪੰਜਾਬ ਦੀ ਕਮੇਟੀ ਨੇ ਆਪਣਾ ਯੋਗਦਾਨ ਪਾ ਕੇ ਇਹ ਸ਼੍ਰੀ- ਅ, ਚਾਹ ਦੇ ਲੰਗਰ ਲਾਏ ਨੇ। ਅਸੀਂ ਸਾਰਿਆਂ ਸੰਗਤਾਂ ਅੱਗੇ ਬੇਨਤੀ ਆ ਕਿ ਆ ਕੇ ਚਾਹ ਦੇ ਲੰਗਰ ਛਕੋ, ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਇਹ ਸ਼ਹਿਰ ਦੀ ਕਮੇਟੀ ਤੇ ਮਹਾਸਮਿਤੀ ਪੰਜਾਬ ਦੀ ਕਮੇਟੀ ਨੂੰ ਸਮਰੱਥ ਬਖਸ਼ਣ ਤਾਂ ਕਿ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਚਰਨਾਂ ਵਿੱਚ ਆਪਣੀ ਬੇਨਤੀ ਕਰਦੇ ਰਹਿਣ ਔਰ ਆਪਣਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ। ਚਾਹਾਂ ਦੇ ਲੰਗਰ, ਰੋਹਾਂ ਦੇ ਲੰਗਰ, ਛਬੀਲਾਂ ਲਾ ਕੇ ਇਹ ਆਪਣਾ ਆਸ਼ੀਰਵਾਦ ਗੁਰੂ ਨਾਭਾ ਦਾਸ ਜੀ ਦਾ ਕਈਆਂ ਸਾਲਾਂ ਤੋਂ ਪ੍ਰਾਪਤ ਕਰ ਰਹੇ ਨੇ ਔਰ ਅੱਜ ਫੇਰ ਇੱਥੇ ਚਾਹ ਦੇ ਲੰਗਰ ਲਾਏ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਸਾਡੇ ਵਿੱਚ ਸਾਰੇ ਹੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਜਿੰਨੇ ਵੀ ਅਹੁਦੇਦਾਰ ਨੇ, ਸੇਵਾਦਾਰ ਨੇ, ਭਗਤ ਨੇ, ਉਹ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਇਹ ਚੰਗਰ ਦਾ ਲੰਗਰ ਚਾਹ ਦਾ ਲਾਉਂਦੇ ਆ। ਪਰਮਾਤਮਾ ਇਹਨਾਂ ਨੂੰ ਵਾਧਾ ਪਾਏ, ਸ਼੍ਰੀ ਗੁਰੂ ਨਾਭਾ ਦਾਸ ਚੜ੍ਹਦੀਆਂ ਕਲਾ 'ਚ ਰੱਖੇ, ਇਹਨਾਂ ਦੇ ਉੱਤੇ ਕੋਈ ਕਿਸੇ ਕਿਸਮ ਦੀ ਕਮੀ ਜਾਂ ਥੋੜ ਨਾ ਆਏ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰੀ ਫੇਰ ਸ਼ਹਿਰ ਕਮੇਟੀ, ਮਹਾਸਮਿਤੀ ਪੰਜਾਬ ਦੇ ਕਮੇਟੀ ਔਰ ਨਾਭਾ ਦਾਸ ਜੀ ਦੇ ਜਿੰਨੇ ਵੀ ਅ, ਭਗਤ ਨੇ, ਸੇਵਾਦਾਰ ਨੇ, ਉਹ ਇੱਥੇ ਲੰਗਰ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ, ਉਹਨਾਂ ਸਭ ਦਾ ਮੈਂ ਆਪਣੇ ਮਹਾਸਮਿਤੀ ਪੰਜਾਬ ਵੱਲੋਂ ਧੰਨਵਾਦ ਕਰਨਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰੀਦਾ, ਬਹੁਤ ਬਹੁਤ ਸਭ ਦਾ ਸ਼ੁਕਰੀਆ, thank you. Shri Guru Nabha Das Maharaj ਕੀ ਜੈ।
ਇਹ ਸੀ ਜੀ ਸਾਡੇ ਨਾਲ ਯੁੱਧਵੀਰ ਸਿੰਘ ਜੀ, ਜੋ ਕਿ ਪੰਜਾਬ ਸੰਮਤੀ ਸ੍ਰੀ ਗੁਰੂ ਨਾਭਾ ਦਾਸ ਜੀ ਕਮੇਟੀ ਦੇ ਜਿਹੜੇ ਨੇ ਪ੍ਰਧਾਨ ਨੇ, ਤੇ ਉਹਨਾਂ ਦੇ ਨਾਲ ਹੀ ਸ਼ਹਿਰੀ ਕਮੇਟੀ ਦੇ ਪ੍ਰਧਾਨ ਰਮੇਸ਼ ਕਾਲੀ ਜੀ ਵੀ ਮੌਜੂਦ ਨੇ, ਜਿਨ੍ਹਾਂ ਨੇ ਅੱਜ ਦਾ ਇਹ ਚਾਹ ਦਾ ਉਪਰਾਲਾ ਕੀਤਾ, ਕਿਉਂਕਿ ਸ਼ਹਿਰੀ ਕਮੇਟੀ ਤੇ ਸ਼ਹਿਰੀ ਮੈਂਬਰ ਜਿਹੜੇ ਆ ਇਹਨਾਂ ਨਾਲ ਪੂਰਾ ਜਿਹੜਾ ਸਹਿਯੋਗ ਦੇ ਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੇ ਵਧੀਆ ਵਧੀਆ ਪ੍ਰੋਗਰਾਮ ਇਹਨਾਂ ਨੇ ਸ਼ਹਿਰ ਦੇ ਵਿੱਚ ਕੀਤੇ ਨੇ, ਜਿਵੇਂ ਕਿ ਰੋਹ ਛਬੀਲ ਤੇ ਨਾਲ ਦੀ ਨਾਲ ਹੁਣ ਚਾਹ ਦਾ ਜਿਹੜਾ ਲੰਗਰ ਆ ਉਹ ਵੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਰਹਿਣ। ਸਾਨੂੰ ਉਮੀਦ ਆ ਕਿ ਵਧੀਆ ਤਰੀਕੇ ਦੇ ਨਾਲ ਇਹ ਕਮੇਟੀ ਜਿਹੜਾ ਆ ਅੱਗੇ ਕੰਮ ਕਰਦੀ ਰਹੇਗੀ। ਤੇ ਨਾਲ ਸਾਡੇ ਇਸ ਟਾਈਮ ਰਮੇਸ਼ ਜੀ ਮੌਜੂਦ ਨੇ। ਰਮੇਸ਼ ਭਾਈ, ਕੀ ਕਹਿਣਾ ਚਾਹੋਗੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਬਾਲ ਦਿਵਸ ਦੇ ਸ਼ੁਭ ਦਿਹਾੜੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਡੀ ਮਹਾਸੰਮਤੀ ਪੰਜਾਬ ਨੇ ਇਹ ਫੈਸਲਾ ਕੀਤਾ ਸੀ ਵੀ ਅਸੀਂ ਚਾਹ ਦਾ ਲੰਗਰ ਜਿਹੜਾ ਹਰ ਸਾਲ ਲਾਉਂਦੇ ਹਾਂ। ਇਸ ਵਾਰ ਵੀ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕ੍ਰਿਸਮਸ 'ਤੇ ਅਤੇ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਕਰਵਾਇਆ ਸਾ। ਉਹ ਸਾਡੀ ਸਾਰੀ ਸਮੁੱਚੀ ਜਿਹੜੀ ਕਮਿਊਨਿਟੀ ਹੈ, ਉਹ ਉਹਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਡੀ ਮਹਾਸੰਮਤੀ ਪੰਜਾਬ ਦੇ ਪ੍ਰਧਾਨ ਚੌਧਰੀ ਯੁੱਧਵੀਰ ਸਿੰਘ ਜੀ ਅਤੇ ਮਹਾਸੰਮਤੀ ਪੰਜਾਬ ਦੇ ਚੇਅਰਮੈਨ ਆਰ ਕੇ ਟਰੇਡਰ ਜੀ, ਉਹਨਾਂ ਦੀ ਸਮੁੱਚੀ ਟੀਮ ਇੱਥੇ ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਧੰਨਵਾਦੀ ਹਾਂ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇੱਥੇ ਵੱਧ ਤੋਂ ਵੱਧ ਹਿੱਸਾ ਪਾ ਕੇ ਅਤੇ ਇਹ ਸਾਡੀ ਜਿਹੜੀ ਕਮਿਊਨਿਟੀ ਦਾ ਨਾਂ ਉੱਚਾ ਕੀਤਾ। ਉਹਨਾਂ ਸਾਡੇ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਵਧੀਆ ਜੀ। ਇਹ ਸੀ ਸਾਡੇ ਨਾਲ ਸ਼ਹਿਰੀ ਕਮੇਟੀ ਦੇ ਪ੍ਰਧਾਨ ਰਮੇਸ਼ ਕਾਲੀ ਜੀ, ਜੋ ਕਿ ਆਪਣੀ ਟੀਮ ਦੇ ਨਾਲ ਬਖੂਬੀ ਜਿਹੜਾ ਆ ਉਹ ਇੱਥੇ ਚਾਹ ਦੇ ਲੰਗਰ, ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਚਾਹ ਦਾ ਲੰਗਰ ਤੇ ਬਹੁਤ ਸਾਰੀਆਂ ਸੰਗਤਾਂ ਇਸ ਟਾਈਮ ਜਿਹੜਾ ਆ ਚਾਹ ਛਕਦੀਆਂ ਪਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਬਿਲਕੁਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਦੇ ਬਿਲਕੁਲ ਸਾਹਮਣੇ ਚੌਂਕ ਦੇ ਵਿੱਚ ਜਿਹੜਾ ਆ ਉਹ ਲੰਗਰ ਲਗਾਇਆ ਹੋਇਆ, ਤੇ ਲਗਾਤਾਰ ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਚਾਹ ਦਾ ਲੰਗਰ ਜਿਹੜਾ ਆ ਛਕਦੀਆਂ ਹੋਈਆਂ ਤੇ ਚਾਹ ਦਾ ਲੰਗਰ ਜਿਹੜਾ ਆ ਉਹ ਲੱਗਿਆ ਹੋਇਆ ਆ। ਇਸ ਟਾਈਮ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀ ਆ ਟੀਮ ਹੈ ਜਿਹੜੀ ਉਹਨਾਂ ਦੇ ਉਹ ਪੂਰੀ ਤਰ੍ਹਾਂ ਜਿਹੜਾ ਆ ਅੱਜ ਇੱਥੇ ਚਾਹ ਦੇ ਲੰਗਰ ਜਿਹੜਾ ਆ ਵਰਤਾ ਰਹੀ ਹੈ ਤੇ ਬਹੁਤ ਵਧੀਆ। ਤੇ ਇਸ ਟਾਈਮ ਅਸੀਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੈਡਮ ਬਿੰਦੀਆ ਜੀ ਵੀ ਮੌਜੂਦ ਨੇ, ਤੇ ਬਿੰਦੀਆ ਜੀ ਨਾਲ ਗੱਲਬਾਤ ਕਰ ਲੈਂਦੇ ਕਿ ਬਿੰਦੀਆ ਜੀ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ। ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਜਿਹੜਾ ਅੱਜ ਚਾਹ ਦਾ ਲੰਗਰ ਚੋ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਸੰਮਤੀ ਜਿਹੜੀ ਪੰਜਾਬ ਦੀ ਹੈ, ਰਮੇਸ਼ ਕਾਲੀਆ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋ ਰਿਹਾ ਇਹ।
ਅੱਜ ਦਾ ਇਹ ਦਿਨ ਜਿਹੜਾ, ਇਹ ਸਾਰਿਆਂ ਨੂੰ ਹੀ ਪਤਾ ਕਿ ਇਹ ਇਹ ਉਹਨਾਂ ਚਾਰ ਸਾਹਿਬਜ਼ਾਦੇ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਲੋਕ ਲੋਕਾਈ ਦੇ ਲਈ, ਸਮਾਜ ਦੇ ਲਈ, ਸਾਡੇ ਸਮਾਜ, ਸਾਰਾ ਭਾਰਤ ਦੇ ਲਈ, ਸਾਡੇ ਪੰਜਾਬ ਦੇ ਵਸਨੀਕਾਂ ਦੇ ਲਈ ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਆ, ਉਹਨਾਂ ਨੂੰ ਅਸੀਂ ਨਤਮਸਤਕ ਕਰਦੇ ਹਾਂ, ਅਸੀਂ ਨਮਨ ਕਰਦੇ ਹਾਂ। ਜਿਨ੍ਹਾਂ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਲਾਲਚ ਵੀ ਦਿੱਤੇ ਗਏ ਸਾਹਿਬਜ਼ਾਦਿਆਂ ਨੂੰ। ਕਹਿੰਦੇ ਆ ਅੱਜ ਦੇ ਟਾਈਮ ਤੇ ਇੱਕ ਛੋਟਾ ਜਿਹਾ ਵੀ ਕੋਈ ਆਮ ਨਾਰਮਲ ਬੰਦੇ ਨੂੰ ਵੀ ਕਿਤੇ ਵੱਡਾ ਜਿਹਾ ਲਾਲਚ ਦਿੱਤਾ ਜਾਵੇ ਨਾ, ਤੇ ਉਹ ਝੱਟ ਉਹ ਆਪਣੇ ਆਪ ਨੂੰ ਬ- ਬਦਲ ਲੈਂਦਾ ਕਿ ਹਾਂ, ਮੈਨੂੰ ਇਹ ਮਿਲਣਾ ਤੇ ਮੈਂ ਆਪਣਾ ਧਰਮ ਵੀ ਬਦਲ ਲੈਣਾ, ਸਭ ਕੁਝ ਕਰ ਲੈਂਦੇ। ਅੱਜ ਦੇ ਟਾਈਮ ਤੇ ਸਾਰਿਆਂ ਨੂੰ ਪਤਾ ਹੈ, ਪਰ ਉਹਨਾਂ ਸਾਹਿਬਜ਼ਾਦਿਆਂ ਨੂੰ ਕਿੰਨੇ ਸਾਰੇ ਪ੍ਰਲੋਭਨ ਦਿੱਤੇ ਹੋਣਗੇ, ਜਿਨ੍ਹਾਂ ਨੂੰ ਕਿਹਾ ਗਿਆ ਕਿ ਆਪਣਾ ਜਿਹੜਾ ਧਰਮ ਬਦਲੋ, ਔਰ ਉਹਨਾਂ ਨੇ ਧਰਮ ਨਹੀਂ ਬਦਲਿਆ, ਉਹਨਾਂ ਨੇ ਆਪਣੀ ਸ਼ਹਾਦਤ ਦੇਣੀ ਮਨਜ਼ੂਰ ਕੀਤੀ। ਮੈਂ ਉਹਨਾਂ ਚਾਰ ਸਾਹਿਬਜ਼ਾਦਿਆਂ ਨੂੰ ਨਮਨ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਵਾਸੀਆਂ ਦੇ ਲਈ, ਆਪਣੇ ਮੁਲਕ ਦੇ ਲਈ ਆਪਣੀ ਸ਼ਹਾਦਤ ਦੇ ਦਿੱਤੀ। ਸੋ ਮੈਂ ਅੱਜ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਸੰਮਤੀ ਜਿਹੜੀ ਪੰਜਾਬ ਦੀ ਆ, ਸਿਟੀ ਪ੍ਰਧਾਨ ਰਮੇਸ਼ ਕਾਲੀਆ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ ਕਿ ਅੱਜ ਦੇ ਜਿਸ ਤਰ੍ਹਾਂ ਅੱਜ ਲੰਗਰ ਲਗਾਇਆ, ਇਸੇ ਤਰ੍ਹਾਂ ਇਸ ਅ, ਅ, ਸਮਾਜ ਦੇ ਲਈ, ਸਿਰਜਣਾ ਦੇ ਲਈ, ਉਹਨਾਂ ਦੇ ਚੰਗੇ ਕੰਮਾਂ ਦੇ ਲਈ ਅੱਗੇ ਵਧਦੇ ਰਹੋ ਹਮੇਸ਼ਾ ਔਰ ਸ਼ੁਭ ਕਾਮਨਾਵਾਂ। ਧੰਨਵਾਦ।
ਵਧੀਆ ਜੀ, ਇਹ ਸੀ ਜੀ ਸਾਡੇ ਨਾਲ ਅ, ਬਿੰਦੀਆ ਜੀ, ਅ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਕਿਹਾ ਕਿ ਅੱਜ ਦੇ ਦਿਨ ਦੇ ਉੱਤੇ ਜਿਹੜਾ ਆ ਅ, ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਬਹੁਤ ਹੀ ਵੱਡੀ ਕੁਰਬਾਨੀ ਨੂੰ ਯਾਦ ਕਰਨਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨਾ ਹਰ ਮਨੁੱਖ ਦਾ ਜਿਹੜਾ ਕਰਤੱਵ ਬਣਦਾ ਹੈ। ਸਾਡੇ ਨਾਲ ਇਸ ਟਾਈਮ ਜਿਹੜਾ ਆ ਅਪੰਗ ਅ, ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਇੱਥੇ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਮੈਂ ਰਵਿੰਦਰ ਡੁਗਰੀ, ਰਾਸ਼ਟਰੀ ਵਿਕਲਾਂਗ ਪਾਰਟੀ ਜ਼ਿਲ੍ਹਾ ਇੰਚਾਰਜ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਸ਼ੁਭ ਮੌਕੇ ਤੇ ਸ਼ਹਿਰ ਕਮੇਟੀ ਗੁਰੂ ਨਾਭਾ ਦਾਸ ਪੰਜਾਬ ਕਮੇਟੀ ਦੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਨ੍ਹਾਂ ਨੇ ਅੱਜ ਇੰਨੀ ਠੰਡ ਦੇ ਵਿੱਚ ਚਾਹ ਦਾ ਉਪਰਾਲਾ ਕਰਕੇ ਵੀ ਜਿਹੜੀ ਆਉਣ ਜਾਣ ਵਾਲੀ ਦੁਨੀਆ ਜਿਹੜੀ ਦੂਰ ਨੇੜੋਂ, ਇਹਨੂੰ ਥੋੜ੍ਹੀ ਜਿਹੀ ਠੰਡ ਤੋਂ ਰਾਹਤ ਦੇਣ ਵਾਸਤੇ ਚਾਹ ਦੇ ਲੰਗਰ ਲਾਏ ਨੇ। ਇਹ ਪਿ- ਪਹਿਲਾਂ ਵੀ ਇਸ ਪੀਰ ਦੇ ਲੰਗਰ ਲਾਉਂਦੇ ਸੀ ਅਤੇ ਇਸ ਵਾਰ ਵੀ ਚਾਹ ਦੇ ਲੰਗਰ ਲਾਇਆ। ਇਸ ਵਾਰ ਸਾਨੂੰ ਇਹਨਾਂ ਸੱਦਿਆ ਸੀ ਅਤੇ ਅਸੀਂ ਜ਼ਰੂਰ ਆਏ ਹਾਂ ਇਹਨਾਂ ਦੇ ਦਰਸ਼ਨ ਕਰਨ। ਅਤੇ ਸ਼ਹਿਰ ਕਮੇਟੀ ਰਮੇਸ਼ ਕਾਲਜ ਦੀ ਪੂਰੀ ਟੀਮ ਦਾ ਅਤੇ ਜ਼ਿਲ੍ਹਾ ਕਮੇਟੀ, ਪੰਜਾਬ ਕਮੇਟੀ ਅਤੇ ਗੁਰੂ ਨਾਭਾ ਦਾਸਪੁਰ ਕਮੇਟੀ ਜਿਹੜੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਇਹਨਾਂ ਨੇ ਜਿਹੜਾ ਚਾਹ ਦਾ ਲੰਗਰ ਲਾਇਆ। ਅਤੇ ਇੱਕ ਗੱਲ ਮੈਸੇਜ ਹੋਰ ਹੀ ਕਰਨਾ, ਜਿਹੜਾ ਪਿਛਲੇ ਪਿਛਲੀ ਵਾਰ ਅਸੀਂ ਉਹ ਜਿਹੜੇ ਸ਼ਹੀਦਾਂ ਦੇ ਦਿਨ ਮਨਾਏ ਨੇ ਬੱਚਿਆਂ ਦੇ, ਅਤੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਵੀ ਅੱਜ ਜਿਹੜੇ ਚਾਹ ਦੇ ਲੰਗਰ ਜਿਹੜੇ ਸੰਗਤਾਂ ਵੱਲੋਂ ਲਾਏ ਗਏ ਨੇ। ਅਤੇ ਇੰਨੀਆਂ ਹੀ ਮੈਂ ਆਪਣੀ ਬਾਣੀ ਵਿਸ਼ਰਾਮ ਕਰਨਾ। ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਅ, ਬਹੁਤ ਵਧੀਆ ਜੀ। ਇਹ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਲਗਾਤਾਰ ਤਸਵੀਰਾਂ ਜੋ ਕਿ ਅ, ਚੌਂਕ ਦੇ ਵਿੱਚ ਅੱਜ ਚਾਹ ਦੀ ਸੇਵਾ ਜਿਹੜਾ ਆ ਉਹ ਚੱਲਦੀ ਪਈ ਹੈ, ਜਿੱਥੇ ਕਿ ਚਾਹ ਦਾ ਲੰਗਰ ਲਗਾ ਕੇ ਨਾਲ ਥੋੜਾ ਜਿਹਾ ਰਸ ਵਗੈਰਾ ਜਿਹੜੇ ਨੇ ਉਹ ਅ, ਦਿੱਤੇ ਜਾ ਰਹੇ ਨੇ ਤੇ ਅ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਚਾਹ ਪੀ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਅ, ਜਿਹੜਾ ਚੌਂਕ ਤ੍ਰਿਮੋ ਚੌਂਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਸਮਤੀ ਪੰਜਾਬ ਵੱਲੋਂ ਜਿਹੜਾ ਆ ਇੱਥੇ ਅੱਜ ਲੰਗਰ ਲਗਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਨਾਲ ਦੀ ਨਾਲ ਸ੍ਰੀ ਗੁਰੂ ਨਾਭਾ ਦਾਸ ਜੀ ਦੀਆਂ ਅ, ਜਿਹੜੀਆਂ ਸੰਗਤਾਂ ਆ ਉਹਨਾਂ ਨੂੰ ਇਕੱਤਰ ਕਰਕੇ ਇੱਕ ਚੰਗੇ ਮੈਸੇਜ ਦੇ ਵੱਲ ਜਿਹੜਾ ਆ ਉਹ ਭੇਜਿਆ ਜਾ ਰਿਹਾ ਆ। ਤੇ ਤੁਸੀਂ ਤਸਵੀਰਾਂ ਜਿਹੜੀਆਂ ਆ ਉਹ ਮੇਰੇ ਨਾਲ ਅ, ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਕਿ ਜਿੱਥੇ ਅੱਜ ਅ, ਸ੍ਰੀ ਗੁਰੂ ਨਾਭਾ ਦਾਸ ਜੀ ਦੀ ਕਮੇਟੀ, ਸ਼ਹਿਰੀ ਕਮੇਟੀ ਤੇ ਪੰਜਾਬ ਸੰਮਤੀ ਦੇ ਵੱਲੋਂ ਜਿਹੜਾ ਆ ਉਹ ਰਲ ਕੇ ਜਿਹੜਾ ਆ ਉਹ ਚਾਹ ਦੇ ਲੰਗਰ ਲਗਾਏ ਗਏ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।